ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਸੰਤ, ਸਾਧ, Mahapurukh, Brahmgiani ਕਿਸ ਨੂੰ ਕਿਹਾ ਗਿਆ ਹੈ, ਇਸ ਵਿਸ਼ੇ ਦੀ ਵਿਚਾਰ ਚੱਲ ਰਹੀ ਹੈ, ਜਿਸ ਦੇ ਵਿੱਚ ਗੁਰਬਾਣੀ ਦੇ ਪ੍ਰਮਾਣ ਕੱਲ੍ਹ ਅਸੀਂ ਸਾਰੇ ਵਿਚਾਰ ਲਏ ਸਨ ਇਸ ਵਿਸ਼ੇ ਨਾਲ ਸੰਬੰਧਿਤ ਜੋ ਨੇ। ਅੱਜ ਆਪਾਂ ਥੋੜ੍ਹਾ ਜਿਹਾ ਇਤਿਹਾਸਕ ਪੱਖੋਂ ਝਾਤੀ ਮਾਰਾਂਗੇ ਕਿ ਸਾਡੇ ਇਤਿਹਾਸ ਦੇ ਵਿੱਚ ਬੜੀਆਂ ਸ਼ਖਸੀਅਤਾਂ ਹੋਈਆਂ ਨੇ, ਇਹਦੇ ਵਿੱਚ ਕੋਈ ਸ਼ੱਕ ਹੀ ਨਹੀਂ। ਉਹਨਾਂ ਸ਼ਖਸੀਅਤਾਂ ਨੂੰ ਕੀ ਮਾਨ ਦਿੱਤਾ ਗਿਆ, ਕਿ ਉਹ ਵੀ ਸੰਤ ਸਨ, ਸਾਧ ਸਨ, ਜਾਂ ਉਹਨਾਂ ਨੇ ਸੰਤ ਬਣਨ ਦਾ, ਸਾਧ ਬਣਨ ਦਾ ਭੇਖ ਕੀਤਾ। ਸਭ ਤੋਂ ਪਹਿਲਾਂ ਸਾਡੇ ਸਾਹਮਣੇ ਪੰਜ ਮਹਾਨ ਸ਼ਖਸੀਅਤਾਂ ਆਉਂਦੀਆਂ ਨੇ ਜਿਨ੍ਹਾਂ ਨੇ ਆਪਣੇ ਸੀਸ ਗੁਰੂ ਨੂੰ ਭੇਟ ਕਰਕੇ ਪਾਹੁਲ ਦੀ ਦਾਤ ਪ੍ਰਾਪਤ ਕੀਤੀ ਔਰ ਆਪਣੇ ਹੱਥੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪ ਪਾਹੁਲ ਛਕਾਈ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਮੋਹਕਮ ਸਿੰਘ ਜੀ। ਔਰ ਇਹਨਾਂ ਨੂੰ ਸਤਿਗੁਰੂ ਨੇ ਮਾਨ ਦਿੱਤਾ ਕਿ ਇਹ ਮੇਰੇ ਪਿਆਰੇ ਨੇ। ਪੰਜ ਪਿਆਰੇ ਹੋਣ ਦਾ ਸੁਭਾਗ ਪ੍ਰਾਪਤ ਕੀਤਾ, ਮਾਣ ਪ੍ਰਾਪਤ ਕੀਤਾ। ਅੱਜ ਤੱਕ ਉਹਨਾਂ ਨੂੰ ਹਰ ਸਿੱਖ ਯਾਦ ਕਰਦਾ ਹੈ। ਰੋਜ਼ ਗੁਰਦੁਆਰੇ ਦੇਗ ਵਰਤਾਉਣ ਤੋਂ ਪਹਿਲਾਂ ਪੰਜ ਪਿਆਰਿਆਂ ਦੀ ਦੇਗ ਕੱਢ ਕੇ ਵਰਤਾਈ ਜਾਂਦੀ ਹੈ। ਇੱਕ ਸੰਸਥਾ ਸਦਾ ਲਈ ਕਾਇਮ ਹੋ ਗਈ। ਇਤਨਾ ਮਾਣ ਸਤਿਕਾਰ ਕੌਮ 'ਚ ਮਿਲਿਆ। ਲੇਕਿਨ ਇਤਨੇ ਮਹਾਨ ਗੁਰਸਿੱਖਾਂ ਨੂੰ ਵੀ ਇਹਨਾਂ ਦੇ ਵਿੱਚੋਂ ਤਿੰਨਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤ ਪ੍ਰਾਪਤ ਕੀਤੀ। ਦੋ ਅੰਤਮ ਸਮੇਂ ਤੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਰਹੇ। ਹੁਣ ਆਪ ਅੰਦਾਜ਼ਾ ਲਗਾਈਏ ਕਿਤਨੀਆਂ ਮਹਾਨ ਸ਼ਖਸੀਅਤਾਂ ਸਨ। ਇਹਨਾਂ ਦੇ ਨਾਲ ਨਾਲ ਵੀ ਭਾਈ ਦਇਆ ਸਿੰਘ ਹੈ, ਭਾਈ ਧਰਮ ਸਿੰਘ ਹੈ, ਭਾਈ ਹਿੰਮਤ ਸਿੰਘ ਹੈ, ਭਾਈ ਸਾਹਿਬ ਸਿੰਘ ਹੈ, ਭਾਈ ਮੋਹਕਮ ਸਿੰਘ ਹੈ। ਕਿਸੇ ਦੇ ਨਾਲ ਵੀ ਸੰਤ ਨਹੀਂ, Mahapurukh ਨਹੀਂ, Brahmgiani ਨਹੀਂ, ਸਾਧੂ ਨਹੀਂ, ਭਾਈ ਸਭ ਤੋਂ ਵੱਡਾ ਸਤਿਕਾਰ ਹੈ ਸਿੱਖ ਕੌਮ ਦੇ ਵਿੱਚ। ਦੂਸਰੇ ਪਾਸੇ ਦੇਖੀਏ, ਸਾਡੇ ਸਾਹਮਣੇ ਭਾਈ ਗੁਰਦਾਸ ਜੀ ਦੀ ਸ਼ਖਸੀਅਤ ਹੈ। ਭਾਈ ਗੁਰਦਾਸ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਦੇ ਕੋਲੋਂ ਗੁਰੂ ਗੋਬਿੰਦ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਸਰੂਪ ਜਿਹੜਾ ਉਹਦੀ ਲਿਖਾਈ ਕਰਾਈ। ਭਾਈ ਭਾਈ ਗੁਰਦਾਸ ਜੀ ਦੀਆਂ ਵਾਰਾਂ, ਉਹਨਾਂ ਦੇ ਕਵਿਤ ਸਾਡੇ ਕੋਲੋਂ ਖਜ਼ਾਨਾ ਹੈ, ਜਿੱਥੋਂ ਗੁਰਬਾਣੀ ਦੀ ਵਿਆਖਿਆ ਵਾਸਤੇ ਸਾਨੂੰ ਬੜੇ ਲਾਜਵਾਬ ਪ੍ਰਮਾਣ ਮਿਲਦੇ ਨੇ।
ਇਤਨੀ ਮਹਾਨ ਸ਼ਖਸੀਅਤ ਤੇ ਨਾਂ ਹੈ ਭਾਈ ਗੁਰਦਾਸ ਜੀ। ਸੰਤ ਗੁਰਦਾਸ ਜੀ ਨਹੀਂ, ਮਹਾਂਪੁਰਖ ਗੁਰਦਾਸ ਜੀ ਨਹੀਂ, ਭਾਈ ਗੁਰਦਾਸ ਜੀ ਮਹਾਂਪੁਰਖ ਨਹੀਂ, ਭਾਈ ਗੁਰਦਾਸ ਜੀ। ਫਿਰ ਸਾਡੇ ਕੋਲ ਭਾਈ ਮਨੀ ਸਿੰਘ ਜੀ ਵਰਗੀ ਸ਼ਖਸੀਅਤ ਹੈ, ਜੋ ਗੁਰੂ ਗ੍ਰੰਥ ਸਾਹਿਬ ਦਾ ਮੌਜੂਦਾ ਸਰੂਪ ਹੈ। ਇਹਦੀ ਲਿਖਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਕੋਲੋਂ ਕਰਾਈ। ਸਿਰਫ ਇੰਨਾ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੰਸਾਰ ਤੋਂ ਜਾਣ ਤੋਂ ਬਾਅਦ ਬਹੁਤ ਸਮਾਂ ਤੱਕ ਕੌਮ ਦੀ ਕੌਮ ਨੂੰ ਇੱਕ ਸੁਚੱਜੀ ਅਗਵਾਈ ਵੀ ਦਿੰਦੇ ਰਹੇ ਔਰ ਧਰਮ ਦੇ ਫਰਜ਼ ਨਿਭਾਉਂਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ, ਮਹਾਨ ਸ਼ਹੀਦੀ ਪ੍ਰਾਪਤ ਕੀਤੀ, ਬੰਦ ਬੰਦ ਕਟਾ ਕੇ ਸ਼ਹੀਦ ਹੋਏ। ਐਸੇ ਮਹਾਨ ਸ਼ਹੀਦ, ਐਸੇ ਮਹਾਨ ਵਿਦਵਾਨ, ਐਸੇ ਗੁਰੂ ਦੇ ਪਿਆਰੇ, ਉਹਨਾਂ ਨੂੰ ਵੀ ਭਾਈ ਮਨੀ ਸਿੰਘ ਜੀ ਕਿਹਾ ਗਿਆ। ਸਾਡੇ ਕੋਲ ਬਾਬਾ ਦੀਪ ਸਿੰਘ ਜੀ ਦੀ ਸ਼ਖਸੀਅਤ ਹੈ, ਜਿਹੜਾ ਪਹਿਲਾ ਜਿਹੜਾ ਦਮਦਮੀ ਬੀੜ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹੜੇ ਹੁਣ ਸਾਡੇ ਮੌਜੂਦਾ ਗੁਰੂ ਗ੍ਰੰਥ ਸਾਹਿਬ ਜੀ ਨੇ, ਗੁਰੂ ਨੇ ਸਾਡੇ, ਇਹਦੇ ਸਰੂਪ ਦੀ ਲਿਖਾਈ ਭਾਈ ਮਨੀ ਸਿੰਘ ਜੀ ਕੋਲੋਂ ਕਰਾਈ ਤੇ ਪਹਿਲੇ ਕੁਝ ਉਤਾਰੇ ਜਿਹੜੇ ਨੇ ਬਾਬਾ ਦੀਪ ਸਿੰਘ ਜੀ ਨੇ ਕੀਤੇ ਔਰ ਗੁਰਧਾਮਾਂ ਦੀ ਆਜ਼ਾਦੀ ਦੀ ਰੱਖਿਆ ਕਰਦੇ ਹੋਏ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਸ਼ਹੀਦੀ ਪ੍ਰਾਪਤ ਕੀਤੀ। ਇਤਨੀ ਮਹਾਨ ਸ਼ਖਸੀਅਤ ਨੂੰ ਬਾਬਾ ਬੁੱਢਾ ਬਾਬਾ ਦੀਪ ਸਿੰਘ ਜੀ ਕਿਹਾ ਗਿਆ। ਬਾਬਾ ਲਫ਼ਜ਼ ਜਿਹੜਾ ਉਹਨਾਂ ਦੀ ਉਮਰ ਨੂੰ ਸਾਹਮਣੇ ਰੱਖਦੇ ਹੋਏ, ਅਸੀਂ ਆਮ ਤੌਰ ਤੇ ਆਪਣੇ ਪਰਿਵਾਰਾਂ ਦੇ ਵਿੱਚ ਬਜ਼ੁਰਗ ਨੂੰ ਬਾਬਾ ਕਹਿੰਦੇ ਹਾਂ ਔਰ ਸਿੱਖ ਕੌਮ ਦੇ ਵਿੱਚ ਉਹਨਾਂ ਦਾ ਜੋ ਸਤਿਕਾਰ ਹੈ ਉਸ ਨੂੰ ਸਾਹਮਣੇ ਕਰਦੇ ਰੱਖਦੇ ਹੋਏ ਉਹ ਲਫ਼ਜ਼ ਉਹਨਾਂ ਨਾਲ ਲਾਉਂਦੇ ਹਾਂ। ਅਸੀਂ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਜਿਨ੍ਹਾਂ ਨੇ ਕੌਮ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹਨਾਂ ਦੇ ਨਾਂ ਨਾਲ ਵੀ ਬਾਬਾ ਲਾਉਂਦੇ ਹਾਂ। ਇਹ ਸਤਿਕਾਰ ਹੈ, ਕੌਮੀ ਸਤਿਕਾਰ ਹੈ। ਫਿਰ ਸਾਡੇ ਕੋਲ ਬਾਬਾ ਬੁੱਢਾ ਜੀ ਵਰਗੀ ਸ਼ਖਸੀਅਤ ਹੈ। ਉਹਨਾਂ ਦਾ ਕਿੰਨਾ ਸਤਿਕਾਰ ਹੋਏਗਾ ਸਿੱਖ ਕੌਮ ਦੇ ਵਿੱਚ। ਗੁਰੂ ਸਾਹਿਬਾਨ ਦੇ ਸਾਹਮਣੇ ਅਸੀਂ ਅੰਦਾਜ਼ਾ ਲਗਾਈਏ ਕਿ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਜਿਹੜਾ ਹੈ ਦਰਬਾਰ ਸਾਹਿਬ 'ਚ ਕਰਨ ਦਾ ਸੁਭਾਗ ਉਹਨਾਂ ਨੂੰ ਮਿਲਿਆ। ਸਿਰਫ ਇਤਨਾ ਹੀ ਨਹੀਂ, ਪੰਜ ਗੁਰੂ ਸਾਹਿਬਾਨ ਨੂੰ ਗੁਰਗੱਦੀ ਦੇਣ ਦਾ ਛੇਵੇਂ ਗੁਰੂ ਸਾਹਿਬ ਤੱਕ, ਗੁਰੂ ਨਾਨਕ ਪਾਤਸ਼ਾਹ ਤੇ ਧੁਰ ਦਰਗਾਹ ਤੋਂ ਗੁਰੂ ਥਾਪੇ ਗਏ ਸਨ, ਬਾਕੀ ਗੁਰੂ ਸਾਹਿਬਾਨ ਨੂੰ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਤੱਕ ਗੁਰਗੱਦੀ ਦੇਣ ਦਾ ਸੁਭਾਗ ਜਿਹੜਾ ਹੈ, ਉਹ ਰਸਮ ਅਦਾ ਕਰਨ ਦਾ ਸੁਭਾਗ ਜਿਹੜਾ ਉਹ ਬਾਬਾ ਬੁੱਢਾ ਜੀ ਨੂੰ ਮਿਲਦਾ ਰਿਹਾ। ਇਤਨੀਆਂ ਮਹਾਨ ਸ਼ਖਸੀਅਤਾਂ, ਕਿਸੇ ਦੇ ਨਾਂ ਨਾਲ ਵੀ ਸੰਤ ਨਹੀਂ। ਇਸ ਤੋਂ ਇਲਾਵਾ ਬੇਅੰਤ ਸ਼ਹੀਦ ਨੇ ਸਾਡੀ ਕੌਮ ਦੇ ਵਿੱਚ।
ਕਿਸੇ ਦੇ ਨਾਂ ਨਾਲ ਸੰਤ ਨਹੀਂ, ਕਿਸੇ ਦੇ ਨਾਂ ਨਾਲ ਸਾਧੂ ਨਹੀਂ, ਕਿਸੇ ਦੇ ਨਾਂ ਨਾਲ ਮਹਾਂਪੁਰਖ ਨਹੀਂ, ਕਿਸੇ ਦੇ ਨਾਂ ਨਾਲ Brahmgiani ਨਹੀਂ, ਪਰ ਕੌਮ ਦੇ ਵਿੱਚ ਅੱਜ ਵੀ ਉਹਨਾਂ ਦਾ ਪੂਰਨ ਸਤਿਕਾਰ ਹੈ ਔਰ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਸਤਿਕਾਰ ਜਿਹੜਾ ਬਣਿਆ ਰਹੇਗਾ। ਜੇ ਇਤਨੀਆਂ ਮਹਾਨ ਸ਼ਖਸੀਅਤਾਂ ਨੂੰ ਵੀ ਸੰਤ ਨਹੀਂ ਕਿਹਾ ਗਿਆ, Mahapurukh ਨਹੀਂ ਕਿਹਾ ਗਿਆ, Brahmgiani ਨਹੀਂ ਕਿਹਾ ਗਿਆ, ਤੇ ਫਿਰ ਇਹ ਰੋਗ ਸਿੱਖ ਕੌਮ ਨੂੰ ਹੁਣੇ ਚੰਬੜਿਆ। ਇਹ ਬਾਹਰੋਂ ਇੰਪੋਰਟ ਹੋ ਕੇ ਆਇਆ ਸਾਡੀ ਕੌਮ ਦੇ ਅੰਦਰ। ਅਸੀਂ ਇਸ ਤੋਂ ਬਚ ਕੇ ਰਹੀਏ, ਜ਼ਰਾ ਆਪਣੇ ਇਤਿਹਾਸ ਵੱਲ ਝਾਤੀ ਮਾਰੀਏ, ਆਪਣੇ ਸਿਧਾਂਤਾਂ ਵੱਲ ਝਾਤੀ ਮਾਰੀਏ ਤੇ ਬੜਾ ਇਹ ਕੋਹੜ ਦਾ ਰੋਗ ਵਰਗਾ ਰੋਗ ਜੇ, ਇਸ ਕੋਲੋਂ ਬਚ ਕੇ ਰਹੀਏ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।